मिलके हम पंजाब को रंगला पंजाब बनाएंगे ਔਰ ਬਿਜਲੀ ਦੇ ਮਾਮਲੇ ਵਿੱਚ ਪੰਜਾਬ ਕੋ ਸਰਪਲਸ ਬਣਾਏਗੇ 24 ਘੰਟੇ ਬਿਜਲੀ ਰਹਿੰਦੀ ਹੈ ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ ਗਰੀਬਾਂ ਦਾ ਜੌਣ ਦਾ ਸਤਾਰ ਜਿਹੜਾ ਜੀਵਨ ਉੱਚਾ ਪੱਧਰ ਦਾ ਰੱਖ ਕੇ ਮੈਂ ਚੱਕ ਸਕਦੇ ਆ ਇਹ ਸਾਡੀਆਂ ਪ੍ਰਾਇੋਰਟੀਜ਼ ਨੇ ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ ਦੁਖਾਂਤ ਦਾ بڑا ਕੋਈ ਲਫ਼ਜ਼ ਨਹੀਂ ਇਹੋ ਜਿਹੇ ਦੁਖਾਂਤ ਨੂੰ ਕਿਵੇਂ ਐਕਸਪਲੈਨਸ ਕਰੀਏ ਕਿਵੇਂ ਆਪਣੀਆਂ ਭਾਵਨਾਵਾਂ ਦੱਸੀਏ ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ ਉਹਦਾ ਅੱਜ ਜਨਮ ਦਿਨ ਸੀਗਾ ਅ ਜਨਮ ਦਿਨ ਵਾਲੇ ਦਿਨ ਬੱਚੇ ਆਪ ਆਪ ਖੁਸ਼ੀਆਂ ਮਨਾਉਂਦੇ ਨੇ ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਭੇਡ ਕੀਤੀ ਇਸ ਤੋਂ ਵੱਧ ਕੀ ਦੁਖਾਂਤ ਉਸ ਸਾਡੇ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ ਸਰਾਰ ਵਸਨ ਸਿੰਘ ਹੁਣਾ ਦਾ ਇਹ ਦੋਤਾ ਤੇ ਕੱਲੇ ਦੀ ਡਿਊਟੀ ਸੀਗੀ ਕੱਲ ਵੀ ਮੈਨੂੰ ਮਿਲ ਕੇ ਗਿਆ ਦੁਪਹਿਰਾਂ ਅਸੀਂ ਸਾਰੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਕਿ ਅਗਲੇ ਦਿਨ ਇਹੋ ਜੀ ਦੁਖਦਾਈ ਖਬਰ ਆਊਗੀ ਉਸ ਪਰਿਵਾਰ ਨੂੰ ساری ਉਮਰ ਲਈ ਬਹੁਤ ਵੱਡਾ ਦੁਖਾਂਤ ਉਹਦੇ ਅੱਗੇ ਆ ਗਿਆ ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ ਸਰਕਾਰ ਨੂੰ ਵੀ ਇਹ ਅਤੀ ਘਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਦਾ ਉਹਦੀ ਪਰਮਾਈ ਵੀ ਨਹੀਂ ਹੋ ਸਕਦੀ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ ਉਹਦੇ ਦੁੱਖ ਨੂੰ ਥੋੜਾ ਬਹੁਤਾ ਘਟਾ ਜਾ ਸਕਦਾ ਹੋਰ ਕੋਈ ਗੱਲ ਹੋਣੀ ਨਹੀਂ ਕ੍ਰਿਸ਼ਨ ਕਿਰਪਾ ਕਰੇ ਪਰਿਵਾਰ ਦੇ ਬਹੁਤ ਦੇ ਦੁੱਖ ਦੀ ਘੜੀ ਆ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਨਮਕੀਨ ਮਾਹੌਲ ਆ ਬੜਾ ਹਰਮਨ ਪਿਆਰਾ ਸੀ ਹਰ ਇੱਕ ਨੂੰ ਮਾਨ ਸਤਕਾਰ ਦਿੰਦਾ ਸੀਗਾ ਪਤਾ ਨਹੀਂ ਸੀ ਵੀ ਪਰਮੇਸ਼ਵਰ ਨੂੰ ਕੀ ਮੰਜ਼ੂਰ ਆ انسان ਕਮਜ਼ੋਰ ਆ ਉਹਦੇ ਅੱਗੇ ਵਾਸ ਕੋਈ ਨਹੀਂ ਚੱਲਦਾ ਮੈਂ ਹੋਈ ਗਵਾਗਾ ਵੀ ਪਰਮੇਸ਼ਵਰ ਕਿਰਪਾ ਕਰੇ ਪਰਿਵਾਰ ਦੇ ਉੱਤੇ ਅਸ਼ੀਰਵਾਦ ਭਰੇ ਹੱਥ ਰੱਖ ਕੇ ਉਹਨੂੰ ਸੁਭਾ ਜਿਹੜੀਆਂ ਫੈਸਿਲਿਟੀਆਂ ਉਹ ਦੇਤੀਆਂ ਮੀ ਫੈਸਿਲਿਟੀਆਂ ਦੇਖੋ ਇਹ ਫੈਸਿਲਿਟੀਆਂ ਤਾਂ ਸਰਕਾਰ ਦਊਗੀ ਹਰ ਵਾਲੇ ਚ ਦਊਗੇ ਪਰ ਉਹ ਫੈਸਿਲਿਟੀਆਂ ਜਿਹੜੀਆਂ ਨੇ ਉਹ ਬੰਦੇ ਨਹੀਂ ਭਰਮਾਈ ਨਹੀਂ ਕਰ ਸਕਦੀਆਂ ਪਰ ਥੋੜਾ ਬਹੁਤ ਉਸ ਦੁੱਖ ਦੇ ਵਿੱਚ ਕਿਤੇ ਮਾੜੀ ਮੋੜੀ ਕਮੀ ਜ਼ਰੂਰ ਹੋ ਜਾਏਗੀ ਪਰ ਫੈਸਿਲਿਟੀਆਂ ਤਾਂ ਮਿਲਣਗੀਆਂ ਸਰਕਾਰ ਵਚਨਬੱਧਾ ਉਹਦੀ ਉਹਦੀ ਡੈਥ ਡਿਊਟੀ ਤੇ ਹੋਈ ਆ ਉਹ ਆਪਣੀ ਡਿਊਟੀ ਨਿਭਾ ਰਿਆ ਸੀਗਾ ਫੋਰਥ ਨੂੰ ਲੈ ਕੇ ਆ ਰਿਹਾ ਸੀਗਾ ਰਾਤ ਦਾ ਟਾਈਮ ਸੀ ਫੇਰੇ ਵੀ ਉਹਨੇ ਡਿਊਟੀ ਕੀਤੀ ਆ ਰਾਤੀ ਵੀ ਕੀਤੀ ਆ ਉਹ ਡਿਊਟੀ ਤੇ ਜੀ ਉਹ ਡਿਊਟੀ ਦਾ ਜੋ ਬੰਦਾ ਔਰ ਸਾਡੇ ਸੀਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ ਪੰਜਾਬ ਪੁਲਿਸ ਦੇ ਜਿਹੜੇ ਇਹੋ ਜਿਹੇ ਟਰਾਜਡੀਆਂ ਹੁੰਦੀਆਂ ਨੇ ਉਹਦੇ ਵਿੱਚੋਂ ਪੂਰਾ ਰਵਾਰ ਦਾ ਧਿਆਨ ਰੱਖਦੇ ਨੇ ਉਹ ਰਖਾ ਲੇ ਸਰ ਗਰਦਾਸ ਕੋ ਦੋ ਬੱਚੇ ਹੀ ਗਏ ਇੱਕ ਲੜਕੀ ਹੈ ਜੀ ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ ਉਹ ਲੜਕੀ ਵੀ ਦੁਕਾਨ ਤੋਂ ਦੀ ਵੀ ਡੈਥ ਹੋਈ ਆ ਉਸ ਤੋਂ ਇਲਾਵਾ 13 14 ਬੰਦੇ ਐਸੇ ਨੇ ਜਿਹੜੇ ਫੋਰਸ ਦੇ ਫੱਟੜ ਹੋਏ ਨੇ ਸੋ ਬਹੁਤ ਵੱਡੀ ਟਰੈਜੇਡੀ ਆ ਜੀ ਬਹੁਤ ਵੱਡੀ ਟਰੈਜੇਡੀ ਆ ਅਕਾਲਪੁਰੇ ਕਿਰਪਾ ਕਰੇ ਪਰਮੇਸ਼ਵਰ ਇਹਨਾਂ ਦੀ ਫੋਰਸ ਦੀ ਨੌਕਰੀ ਤੇ 24 into 7 ਵਾਲੀ ਨੌਕਰੀ ਆ ਲਗਾਤਾਰ ਡਿਊਟੀ ਦਿੰਦੇ ਨੇ ਪਰਮੇਸ਼ਵਰ ਰਾਮ ਸਿੰਘ ਦਵੇ ਅਸੀਂ ਅੱਜ ਇੱਕ ਸੜਕ ਹਾਦਸੇ ਆਪਰੇਸ਼ਨ ਸੀ ਉਹਦੇ ਰਿਗਾਰਡਿੰਗ ਇਹ 500 ਬੰਦਾ ਸਾਡਾ ਪੀਪੀ ਤੋਂ ਆ ਰਿਹਾ ਸੀਗਾ ਜਿਹੜਾ ਕਿ ਰਾਤ ਦੇ ਵਿੱਚ ਮਕੇਰੀਆ ਨੱਕੇ ਇੱਕ ਮੰਦਪਾਗਾ ਇਨਸੀਡੈਂਟ ਹੋਇਆ ਜਿਹਦੇ ਵਿੱਚ ਸਾਡੇ ਇੱਕ ਡਰਾਈਵਰ ਗੁਰਪ੍ਰੀਤ ਸਿੰਘ ਤੇ ਸ਼ਾਲੂ ਜਿਹੜੇ ਕਿ ਪੀਪੀ ਦੇ ਰਨ ਪੋਸਟਡ ਹੈ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ ਇੱਕ ਤੀਸਰੇ ਹੋਰ ਵੀ ਹੈਗੇ ਜਿਹਨੇ ਮੂਕਾ ਦੇ ਸੀਗੇ ਅਤੇ ਇਸੇ ਉਹਨਾਂ ਦੀ ਵੀ ਡੈਥ ਹੋ ਗਈ। ਬਾਕੀ ਇੰਜਰਡ ਜਿਹੜੇ ਨੇ ਉਹ ਸੇਫ ਨੇ ਉਹਨਾਂ ਨੂੰ ਮਤਲਬ ਪੂਰੀ ਟ੍ਰੀਟਮੈਂਟ ਦਿੱਤੀ ਜਾ ਰਹੀ ਹੈ। ਪਰ ਇੱਕ ਜਿਹੜਾ ਇੱਕ ਇਨਸੀਡੈਂਟ ਹੋਇਆ ਕਿ ਗੁਰਦਾਸਪੁਰ ਦਾ ਇੱਕ بڑا ਹੀ ਯੰਗ ਮੁੰਡਾ ਇੱਕ ਅਸੀਂ ਕੋਤ ਸੰਸਕਾਰ ਅੱਜ ਕੱਲ੍ਹ ਦੋਨੋਂ ਹੀ ਸੰਸਕਾਰ ਹੋ ਰਿਹਾ ਜੀ ਹਾਂਜੀ ਗੁਰਪ੍ਰੀਤਾ ਤੋਂ ਉਹਨੇ ਹੋ ਕੇ ਹਟਾਇਆ ਤੇ ਜਿਹੜੀ ਮੈਡਮ ਆ ਉਹਨਾਂ ਦਾ ਡੀਲ ਰੋਡ ਤੇ ਲੱਗੇ ਚਮਚਾਨ ਕਾਢ ਲਈ ਸੰਸਕਾਰ ਹੋਣਾ ਸਰਕਾਰوں ਦੇ ਤੇ ਡਿਪਾਰਟਮੈਂਟ ਵੱਲੋਂ ਸਾਡੇ ਪੰਨੋਂ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਮਿਲਦੀਆਂ ਨੇ ਉਹ ਪ੍ਰਾਇੋਰਟੀ ਦੇ ਉੱਤੇ ਸਾਨੂੰ ਪਹਿਲਾਂ ਹੀ ਦਿਸ਼ਾ ਨਿਰਦੇਸ਼ ਦਿੱਤੇ ਜਾਏ ਗਏ ਨੇ ਤੇ ਹੁਣ ਉਹਨਾਂ ਨੂੰ ਜੋ ਵੀ ਇਹਨਾਂ ਦੀ ਬਣਦੀ ਆ ਉਹ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ ਇਹਦਾ ਗੁਰਪ੍ਰੀਤ ਦਾ ਪਰਵਾਸ ਚ ਕੋਣ ਕੋਣ ਹੈਗਾ ਸੀ ਇਹਨਾਂ ਦੀ ਇੱਕ ਬੇਟੀ ਹੈ ਇੱਕ ਬੇਟਾ ਬਿਲਕੁਲ ਛੋਟਾ ਹੈ ਤੇ ਇਹਨਾਂ ਦੀ ਵਾਈਫ ਹੈ ਨੇ ਮਦਰ ਨੇ ਕਿ ਇਥੇ ਅਮੀ ਪਰ ਇਥੇ ਪਿੰਡ ਦੇ ਵਿੱਚ ਹੀ ਰਹਿੰਦੇ ਸੀ ਦੂਜੇ ਪਰਿਵਾਰ ਚੋਂ ਜਿਹੜੇ ਕੁੜੀਆਂ ਨੇ ਲੜਕੀ ਨੇ ਉਹਨਾਂ ਦਾ ਮੈਨੂੰ ਐਕਟਰੀ ਆਈਡੀਆ ਨਹੀਂ ਹੈਗਾ ਪਰ ਸਾਰੇ ਇੱਥੇ ਮੌਜੂਦ ਹੀ ਸੀਗੇ ਤੇ ਬਹੁਤ ਹੀ ਦੁੱਖਪ੍ਰਾ ਇਨਸੀਡੈਂਟ ਹੈਗਾ